ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਵਹਿੜ ਲੈ ਕੇ ਆਂਦੀ ਆ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਹਿਲੀ ਪਾਤਸ਼ਾਹੀ, ਦੋ ਪਾਤਸ਼ਾਹੀਆਂ ਦਾ ਗੁਰਦੁਆਰਾ ਆਪਣੇ ਘਰ ਦੇ ਕੋਲੇ ਆ। ਗੁਰਦੁਆਰੇ ਦੀ ਮਗਰਲੀ ਸਾਈਡ ਆਪਣਾ ਘਰ ਆ, ਤਖਾਣ ਵੱਧ ਰੋਡ ਪੈਂਦਾ। ਨੰਬਰ ਆਪਣਾ 9814469950 ਨੰਬਰ ਆ।
ਠੀਕ ਆ। ਸੂਆ ਵੈੜ ਦਾ ਕਿੰਨਾ ਜੀ?
ਸੂਆ ਬਰਾੜ ਸਾਹਿਬ ਉਹ ਤਾਂ ਦੂਜਾ ਕਹਿੰਦੇ, ਚਾਹੇ ਕੋਈ ਤੀਜਾ ਮੰਨ ਲੇ, ਆਪਣੀ ਤਾਂ ਖਰੀਦੀ ਆ, ਬਸ ਤੋਕੜੀ ਆ ਬਸ।
ਆਪਣੀ ਖਰੀਦੀ ਹੋਈ ਆ, ਪਿਓਰ ਤੋਕੜ ਹੀ ਆ।
ਸੂਈ ਦਾ ਕੋਈ ਪਤਾ ਨਹੀਂ ਵੀ ਕਦੋਂ ਦੀ ਸੂਈ ਆ। ਦੁੱਧ ਦੇ ਥੱਲੇ 7 ਕਿਲੋ, ਆਪਾਂ 6 ਕਹਿ ਕੇ ਦੇਣੀ ਆ।
ਜੋਖ ਦਾਂਗੇ ਆਪਾਂ,
ਜਮਾਇਨ ਭਲਾ ਚਾਰ ਡੰਗ ਚੋਲੇ, ਭਲਾ ਜਮਾ ਹੀ ਨਾ ਚੋਵੇ, ਇਹ ਵੀ ਆਪਣੀ ਗਾਰੰਟੀ ਆ।
ਇਹ ਵੀ ਗਾਰੰਟੀ ਆ।
ਘਰੇ ਜਾ ਕੇ ਚੋਲੇ, ਕਿਸੇ ਥਣ ਚ ਨੋਸ ਨਿਕਲ ਜੇ, ਕੋਈ ਭੂਰ ਛਰਲਾ ਹੋਵੇ, ਭਾਰ ਪਿੱਛਾ ਹੋਵੇ, ਗਾਂ ਇੱਥੇ ਬੰਨ ਜੇ ਪੈਸੇ ਲੈ ਜੇ ਆਪਦੇ,
ਹੂੰ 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 ਆਏ ਨੀ ਗਾ ਖੱਜਲ ਖਰਾਬ ਨੀ ਕਿਸੇ ਨੂੰ ਕਰਨਾ।
ਨਾ ਉਹ ਨਹੀਂ ਹੋਊਗਾ। ਇਹ ਨਾ ਬੰਦਾ ਆਪ ਨੂੰ ਅੱਜ ਤੱਕ ਕਿਸੇ ਨੇ ਫੋਨ ਨਹੀਂ ਲਾਇਆ ਵੀ ਆਹ ਗੱਲ ਜਿਹੜੀ ਤੂੰ ਕਹੀ ਸੀ ਹੈ ਨਹੀਂ।
ਬਾਈ ਨਿਬੜੀ ਨਹੀਂ ਇਹਦੇ ਚ ਕੁਛ, ਇਹ ਵੀ ਗੱਲ ਸਹੀ ਹੈ।
ਹਾਂ ਹਾਂ,
ਤੋਰ ਕੇ ਦਿਖਾ ਦੀ ਵੀਰੇ, ਛੋਟੀ ਵੱਡੀ ਬਈ ਆਪਦੀ ਵੀਡੀਓ 'ਚ ਵੇਖ ਲਿਓ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਉਹ ਦੁੱਧ 7 ਕਿਲੋ ਹੀ ਆ, ਤੁਸੀਂ 6 ਮੰਨ ਕੇ ਆ ਜਾਓ, ਜਾਣੀ 6 ਦੀ ਚਵਾਈ ਕਰ ਸਕਦੇ ਆ।
ਥਣ ਪੂਰਾ ਚੰਗਾ ਗਾਂ ਨੂੰ।
2 ਟਾਈਮ ਕਰ ਲਿਓ, 4 ਕਰ ਲਿਓ, 6 ਕਰ ਲਿਓ, ਐਨ ਤਸੱਲੀ ਕਰਕੇ ਲੈ ਕੇ ਜਾਇਓ।
ਇੱਕ ਇਹਦਾ ਹੋਰ ਵੀ ਆ ਬਰਾੜ ਸਾਹਿਬ, ਅੱਜ ਇਹਦੇ ਆਪਾਂ ਟੀਕਾ ਭਰਾ ਹਾਂ
ਹਾਂਜੀ, ਇੱਕ ਵਾਰੀ ਠੀਕ ਆ, ਇਹ ਆਈ ਆਪਾਂ ਕਰਾਤੀ ਆ।
ਕਰਾਤੀ ਅੱਜ ਆਪਾਂ।
ਠੀਕ ਆ, ਚਲੋ ਅਗਲੇ ਦਾ ਫਾਇਦਾ ਹੋ ਜਾਊਗਾ ਹਨਾ।
ਹਾਂ ਹਾਂ ਹਾਂ, ਰਹਿਣੀ ਨਾ ਰਹਿਣੀ ਇਹ ਅਗਲੇ ਦੀ ਆ, ਪਰ ਟੀਕਾ ਆਪਾਂ ਭਰਾਤਾ ਹੋ ਮੇਰਾ ਰੱਖਿਆ ਪਿਆ।
ਠੀਕ ਆ, ਆ ਪਿਆ, ਠੀਕ ਆ ਵੇ।
ਜੇ ਕਿਸੇ ਨੂੰ ਲੋੜ ਹੋਈ ਤਾਂ ਲੈ ਜੇ।
ਹੂੰ
ਡਾਕਟਰ ਦੀ ਵੀ ਮੇਰੀ ਵੀਡੀਓ ਫੋਟੋ ਖਿੱਚਿਆ ਵਾ ਭਰ ਦੇਗਾ, ਪ੍ਰੂਫ ਆਪਣੇ ਕੋਲੇ ਸਾਰਾ।
ਹੂੰ ਠੀਕ ਆ, ਠੀਕ ਆ।
ਹਾਂ,
ਥਣ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ ਨੇੜੇ ਤੋਂ, ਸੋਹਣਾ ਸਾਈਜ਼ ਥਣਾਂ ਦਾ, ਮੋਟਾ ਗੁਲਾਬੀ ਹਨਾ।
ਬਹੁਤ ਚੰਗਾ ਥਾਣਾ, ਰੋਗ ਰੋਗ ਦਾ ਥਾਣਾ, ਪੂਰੀ ਚੰਗੀ ਵਹਿੜ ਆ।
ਦੁੱਧ ਦਾ ਵਾਜੂਗੀ ਹਨਾ ਸੇਵਾ ਨਾਲ ਹੋਰ।
ਦੁੱਧ ਬਾਜੂ ਬਾਈ, ਉਹ ਤਾਂ ਨਾ ਇਹੋ ਜਿਹਾ ਕੁਛ ਪਾਉਂਦਾ ਸੀ ਜਿਹੜੀ ਜਵਾਕਾਂ ਨੂੰ ਨਹੀਂ ਫੀਡ ਦਿੰਦੇ, ਦੂਜੀ ਉਹ ਦਲੀਆ ਜਿਹਾ ਦਿੰਦੇ ਸਕੂਲਾਂ 'ਚ, ਉਹੀ ਪਾਈ ਜਾਇਆ ਕਰੇ ਇਹਨੂੰ।
ਹੂੰ ਹੂੰ ਅੱਛਾ।
ਉਹ ਹੁਣ ਮੈਂ ਇਹਨੂੰ ਲਿਆ ਕੇ ਪਾਉਣ ਲੱਗਾ ਤਾਂ ਮੋਕ ਲੱਗੀ ਪਈ ਸੀ। ਹੁਣ ਮੈਂ ਇਹਨੂੰ ਸੈੱਟ ਕੀਤਾ 2 ਦਿਨਾਂ 'ਚ, ਹੁਣ ਸਹੀ ਆਈ ਆ।
ਆ ਨੌ ਨੂੰ ਵੀ ਸੈੱਟ ਕਰਨ ਵਾਲੇ ਆ।
ਆਹ ਲਓ ਜਾਂ ਇੱਕ ਹੀ ਵਧਿਆ ਵਾ, ਇਹ ਕਰਾਉਣ ਵਾਲਾ ਲੋਟ।
ਕਰਾਉਣ ਵਾਲਾ ਸੈੱਟ, ਜਾਣੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਹਾਂ ਹਾਂ ਹਾਂ,
ਤੇ ਜਾਇਜ਼ ਜੀ ਡਿਮਾਂਡ ਇਹਦੀ ਜਿਹੜੇ ਲੈਣੇ ਆ,
ਬਰਾੜ ਸਾਹਿਬ 23,000 ਨੂੰ ਦੇ ਦਾਂਗੇ, ਕਰ ਦਿਆਂਗੇ ਮਾੜਾ ਮੋਟਾ, ਬਾਹਲਾ ਨਹੀਂ ਹੋਣਾ, ਤੇ ਪਸ਼ੂ ਮਿਲਦਾ ਨਹੀਂ, ਔਖਾ ਬਹੁਤ ਆ।
ਹੋ ਜੂ ਮਾੜਾ ਮੋਟਾ। ਠੀਕ ਆ, ਔਖਾ ਬਹੁਤ ਆ ਜੀ, ਸਹੀ ਗੱਲ ਆ ਜੀ।
ਹਾਂ, ਚੰਗਾ ਪਸ਼ੂ ਮਿਲਦਾ ਨਹੀਂ।
ਚੰਗਾ ਪਸ਼ੂ ਨਹੀਂ ਮਿਲਦਾ ਗਾ।
ਹੂੰ।
23,000 ਦੀ ਬਾਈ ਕਹਿੰਦਾ ਦੇ ਦਾਂਗੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।